ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਇਹ ਆਪਾਂ ਡਿਜ਼ਾਈਨ ਦੋ ਕਲਰ 'ਚ ਬਣਾਵਾਂਗੇ ਤੇ ਤੁਸੀਂ ਜ਼ਿਆਦਾ ਕਲਰ 'ਚ ਵੀ ਬਣਾ ਸਕਦੇ ਹੋ, ਤੇ ਪਰ ਆਪਾਂ ਦੋ ਕਲਰ 'ਚ ਦੱਸਾਂਗੇ ਤੁਹਾਨੂੰ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਿੱਧੀ ਸਾਈਡ ਹੈ ਜੀ, ਆਪਾਂ ਦੇਖੋ ਇਸ ਤਰ੍ਹਾਂ ਕਰਕੇ ਸਲਾਈਆਂ ਬਣਾਈਆਂ ਹੈਗੀਆਂ। ਤੇ ਹੁਣ ਆਪਾਂ ਫੇਰ ਉਲਟੀ ਸਿਲਾਈ ਆਪਾਂ ਉਲਟੀ ਬਣਾਈ ਸੀਗੀ, ਤੇ ਹੁਣ ਆਪਾਂ ਹੈਗੇ ਸਿੱਧੇ ਪਾਸੇ, ਸਿੱਧੇ ਪਾਸੇ ਤੋਂ ਇਹ ਆਪਾਂ ਪੂਰੇ ਕੁੰਡੇ ਸਿੱਧੇ ਬਣਾ ਲੈਣੇ ਆ। ਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ ਤੋਂ। ਹੁਣ ਆਪਣਾ ਇੱਥੋਂ ਡਿਜ਼ਾਈਨ ਸਟਾਰਟ ਹੋਊਗਾ, ਧਾਗਾ ਪਿੱਛੇ ਕਰਾਂਗੇ। ਇਹ ਆਪਾਂ ਸਾਰੀ ਸਿਲਾਈ ਇਧਰੋਂ ਵੀ ਸਿੱਧੀ ਬਣਾ ਲਾਂਗੇ। ਜਿਹੜੀਆਂ ਆਪਾਂ ਨੀਚੇ ਦੋ ਸਲਾਈਆਂ ਪਾਈਆਂ, ਇਹ ਵੀ ਆਪਾਂ ਨੂੰ ਜ਼ਰੂਰੀ ਆ। ਇਹ ਆਪਣੀਆਂ ਤਿੰਨ ਸਲਾਈਆਂ ਹੋ ਗਈਆਂ ਨੀਚੇ, ਦੇਖੋ। ਅੱਗੇ ਜਦੋਂ ਆਪਾਂ ਪਾਵਾਂਗੇ ਡਿਜ਼ਾਈਨ ਉੱਪਰ, ਇਹ ਦੋ ਹੀ ਪੈਣਗੀਆਂ। ਤੇ ਹੁਣ ਆਪਾਂ ਆਪਣਾ ਲਾਵਾਂਗੇ ਜੀ ਦੂਸਰਾ ਕਲਰ। ਦੂਸਰਾ ਕਲਰ ਆਪਾਂ ਲਾਵਾਂਗੇ ਜੀ ਇਹਦੇ ਨਾਲ ਨਾਭੀ। ਆਪਾਂ ਦੇਖੋ ਜੀ, ਫਸਟ ਕੁੰਡਾ ਬਣਾ ਲਵਾਂਗੇ। ਆਹ ਵਾਲਾ ਕੁੰਡਾ ਆਪਾਂ ਬਣਾ ਲਿਆ, ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇਹਨੂੰ ਬਣਾਉਣਾ ਨਹੀਂ ਹੈਗਾ। ਜਿਹੜਾ ਆਹ ਵਾਲਾ ਕੁੰਡਾ ਇਹਨੂੰ ਬਣਾਵਾਂਗੇ ਤੇ ਇਹਨੂੰ ਆਪਾਂ ਸਿੱਧਾ ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ, ਨਾ ਹੀ ਆਪਾਂ ਇਹਨੂੰ ਇਸ ਤਰ੍ਹਾਂ ਬਣਾਉਣਾ ਹੈਗਾ। ਇਹਨੂੰ ਬਣਾਉਣਾ ਆਪਾਂ ਜੀ, ਦੇਖੋ ਜੀ, ਇੱਥੋਂ ਪਾਵਾਂਗੇ ਸਿਲਾਈ, ਇਹਨੂੰ ਆਪਾਂ ਨਾਭੀ ਧਾਗੇ ਨਾਲ ਬਣਾ ਲਵਾਂਗੇ।
ਅਗਲਾ ਕੁੰਡਾ ਆਪਾਂ ਫਿਰ ਉਤਾਰ ਦੇਵਾਂਗੇ। ਇਹ ਆਪਾਂ ਦੇਖੋ, ਇਸ ਕੁੰਡੇ ਨੂੰ ਛੱਡ ਕੇ ਆਪਣੇ ਦੋ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਆਪਾਂ ਤਾਂ ਬਣਾ ਲਿਆ ਕਿ ਇੱਥੇ ਚਲੋ ਆਹ ਵਾਲਾ ਕੁੰਡਾ ਆਊਗਾ, ਇੱਕ ਉਤਾਰਿਆ ਹੋਇਆ ਬਣ ਜੂਗਾ। ਫਿਰ ਆਪਾਂ ਇੱਥੇ ਸਿਲਾਈ ਪਾਵਾਂਗੇ ਨੀਚੇ ਦੀ ਇਸ ਤਰ੍ਹਾਂ ਕਰਕੇ, ਤਾਂ ਆਪਾਂ ਕੁੰਡਾ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਉਤਾਰ ਲਾਂਗੇ। ਬਹੁਤ ਸੋਹਣਾ ਅਤੇ ਬਹੁਤ ਸੌਖਾ ਡਿਜ਼ਾਈਨ ਹੈ ਜੀ, ਕੋਈ ਇਹਦੇ 'ਚ ਉਹ ਨਹੀਂ ਹੈਗਾ। ਸਿਰਫ ਦੋ ਸਿਲਾਈਆਂ ਦੇ ਵਿੱਚ ਬਣ ਕੇ ਕੰਪਲੀਟ ਹੋਣ ਵਾਲਾ ਡਿਜ਼ਾਈਨ ਹੈ। ਦੇਖੋ ਜੀ, ਹੁਣ ਆਪਾਂ ਸਾਰੇ ਕੁੰਡੇ ਇਹ ਉਲਟੇ ਬਣਾ ਲੈਣੇ ਆ। ਬਸ ਆਪਾਂ ਇਸ ਰੰਗ ਦੀਆਂ ਦੋ ਸਿਲਾਈਆਂ ਹੀ ਪਾਉਣੀਆਂ। ਉੱਤੇ ਆਪਾਂ ਆਪਣਾ ਕਰੀਮ ਕਲਰ ਲਾਵਾਂਗੇ, ਇਹਦੀਆਂ ਆਪਾਂ ਸਿੰਪਲ ਦੋ ਸਿਲਾਈਆਂ ਜਿਹੜੀਆਂ ਬਣਾਉਣੀਆਂ ਉਹ ਬਣਾਵਾਂਗੇ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਭੈਣ ਜਿਹੜੀ ਆਪਾਂ ਨੂੰ ਕਮੈਂਟ ਕਰਦੀ ਹੈ, ਭੈਣੇ ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਾਂ ਨੂੰ ਕਮੈਂਟ ਕਰਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਆਪਾਂ ਤੁਹਾਨੂੰ ਵੀਡੀਓ 'ਚ ਹੀ ਧੰਨਵਾਦ ਕਰ ਦਿੰਦੇ ਹਾਂ ਭੈਣੇ, ਤੇ ਤੁਸੀਂ ਆਪਣਾ ਧੰਨਵਾਦ ਕੀਤਾ ਕਬੂਲ ਕਰਿਓ। ਤੇ ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਦੇਖੋ ਜੀ, ਆਪਾਂ ਦੂਜੀ ਵਾਰ ਡਿਜ਼ਾਈਨ ਬਣਾਉਣਾ ਇਹ, ਤਾਂ ਇਹਨੂੰ ਆਪਾਂ ਹੁਣ ਹੁਣ ਆਪਾਂ ਆਹ ਵਾਲਾ ਕੁੰਡਾ ਉਤਾਰ ਲਵਾਂਗੇ ਜੀ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਬਣਾਇਆ ਸੀ, ਹੁਣ ਆਪਾਂ ਇਸ ਕੁੰਡੇ ਨੂੰ ਬਣਾ ਲਾਂਗੇ। ਆ ਸੌਰੀ, ਹਾਲੇ ਤਾਂ ਆਹ ਪੈਣੀ ਹੈ ਜੀ, ਕਰੀਮ ਕਲਰ ਸਿਲਾਈਆਂ ਪੈਣਗੀਆਂ ਵਿਚਾਲੇ, ਗਲਤੀ ਹੋ ਗਈ ਜੀ।
ਚਾਰ ਸਿਲਾਈਆਂ ਆਪਣੀਆਂ ਇਹ ਕਰੀਮ ਕਲਰ ਜਿਹੜੀਆਂ ਆਪਾਂ ਦੂਜਾ ਕਲਰ ਬਣਾਉਣਾ, ਆਪਣੀ ਤੀਜੀ ਸਿਲਾਈ ਹੋ ਗਈ। ਚੌਥੀ ਸਿਲਾਈ ਆਪਣੀ ਉਲਟੀ ਸਾਈਡ ਤੋਂ ਇਹਨੂੰ ਆਪਾਂ ਸਿੱਧੀ ਬਣਾਵਾਂਗੇ। ਹੁਣ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ ਕਿਉਂਕਿ ਇੱਕ ਸਿਲਾਈ ਆਪਾਂ ਵਿਚਾਲੇ ਆਹ ਉਲਟੀ ਦੀ ਰੱਖੀ ਆ। ਹੁਣ ਦੇਖੋ ਜੀ, ਆਪਾਂ ਕਰੀਮ ਕਲਰ ਆਪਾਂ ਇੰਨਾ ਬਣਾ ਲਿਆ ਹੈਗਾ। ਆਪਣੇ ਹੋ ਗਈਆਂ ਜੀ ਇਹ ਛੇ ਸਿਲਾਈਆਂ ਹੋ ਗਈਆਂ ਜੀ, ਤੇ ਸੱਤਵੀਂ ਸਿਲਾਈ ਆਪਾਂ ਇੱਧਰੋਂ ਬਣਾਵਾਂਗੇ ਹੁਣ ਉਲਟੀ ਸਾਈਡ ਤੋਂ ਸਿੱਧੀ ਬਣਾਵਾਂਗੇ ਜੀ, ਜਦੋਂ ਆਪਾਂ ਅੱਗੇ ਡਿਜ਼ਾਈਨ ਇਹ ਸਟਾਰਟ ਕਰਨਾ। ਗੈਪ ਵਾਲੀਆਂ ਸਿਲਾਈ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ, ਹੋਰ ਵਧਾਉਣੀ ਹੈ ਹੋਰ ਵਧਾ ਸਕਦੇ ਹੋ। ਤੇ ਹੁਣ ਦੇਖੋ ਜੀ, ਆਪਾਂ ਡਿਜ਼ਾਈਨ ਕਰਾਂਗੇ ਸਟਾਰਟ, ਆਪਣਾ ਕਲਰ ਲਾਵਾਂਗੇ ਦੂਸਰਾ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰ ਲਵਾਂਗੇ ਤੇ ਇੱਥੋਂ ਸਿਲਾਈ ਪਾਵਾਂਗੇ। ਆਹ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਦੇਖੋ ਜੀ, ਆਹ ਵਾਲਾ ਕੁੰਡਾ ਇਸ ਤਰ੍ਹਾਂ ਤਾਰਾਂਗੇ ਤੇ ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ। ਇੱਥੇ ਸਿਲਾਈ ਪਾਵਾਂਗੇ ਇਸ ਤਰ੍ਹਾਂ, ਫਿਰ ਬਣਾ ਲਵਾਂਗੇ। ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਦੇਖਣ ਵਾਸਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕਰਾਇਬ ਕਰ ਲਿਓ ਜੀ, ਤੇ ਜਿਹੜੀ ਵੀਡੀਓ ਆਉਂਦੀ ਹੈ ਉਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਬਹੁਤ ਹੀ ਸੌਖੇ ਤੇ ਆਸਾਨ ਡਿਜ਼ਾਈਨ ਹੁੰਦੇ ਆ, ਸੋਹਣੇ। ਉਲਟੀ ਸਿਲਾਈ ਦੇਖੋ ਜੀ, ਆਪਾਂ ਪੂਰੀ ਇਸ ਤਰ੍ਹਾਂ ਉਲਟੀ ਬਣਾ ਲੈਣੀ ਆ। ਜਿਹੜਾ ਆਪਾਂ ਦੂਸਰਾ ਕਲਰ ਬਣਾਉਣਾ, ਇਹਦੀਆਂ ਦੋ ਹੀ ਸਿਲਾਈਆਂ ਪੈਣਗੀਆਂ। ਹੁਣ ਆਪਾਂ ਫਿਰ ਉੱਪਰ ਕਰੀਮ ਕਲਰ ਇੰਨਾ ਪਾਵਾਂਗੇ ਤੇ ਫਿਰ ਉੱਪਰ ਇਹ ਦੋ ਸਿਲਾਈਆਂ ਇਸ ਤਰ੍ਹਾਂ ਪਾ ਕੇ, ਤਾਂ ਦੇਖੋ ਜੀ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਤੇ ਬੱਚਿਆਂ ਵਾਸਤੇ ਆਪਾਂ ਸੋਹਣੇ ਸੋਹਣੇ ਰੰਗ ਪਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹਾਂ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਜੀ। ਦੇਖੋ, ਆਪਾਂ ਗੁਲਾਬੀ ਤੇ ਇਹਦੇ ਵਿੱਚ ਬਣਾਇਆ, ਦੇਖੋ ਜੀ ਬਹੁਤ ਸੋਹਣਾ ਲੱਗਦਾ। ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਸੋਹਣੇ ਸੋਹਣੇ ਕਰ ਦਿਆ ਕਰੋ ਜੀ ਕਮੈਂਟ। ਆਹ ਵਾਲੀ ਉੱਨ ਬਰੀਕ ਹੈ ਜੀ, ਇਸ ਤਰ੍ਹਾਂ ਕਰਕੇ ਆਹ ਵਾਲੀ ਮੋਟੀ ਆ, ਆਹ ਬਰੀਕ ਹੈ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।